ਜਮਨਾ ਪਰਬਤਾਂ ਨੂੰ ਛੋੜਦੀ, ਸ਼ਿਵਾਲਿਕ ਨੂੰ ਲੰਘਦੀ, ਮੈਦਾਨਾਂ ਨੂੰ ਸਰਸਬਜ਼ ਕਰਦੀ ਦਿੱਲੀ ਆ ਨਿਕਲਦੀ ਹੈ। ਸ਼ਾਹਜਹਾਨਾਬਾਦੀ ਦਿੱਲੀ ਤੋਂ 2-3 ਮੀਲ ਉੱਪਰ ਜਮਨਾ ਦਾ ਕਿਨਾਰਾ ਉੱਪਰਲੇ ਪਾਸੇ ਵੱਲ ਬਹੁਤ ਉੱਚਾ ਹੈ, ਐਨਾ ਕਿ ਜਮਨਾ ਵੱਲੋਂ ਤੱਕੋ ਤਾਂ ਟਿੱਲਾ ਲੱਗਦਾ ਹੈ ਤੇ ਇਸ ਨੂੰ ਕਿਸੇ ਫਕੀਰ ਦੇ ਨਾਮ ਤੇ ਆਖਦੇ ਵੀ ਮਜਨੂੰ ਦਾ ਟਿੱਲਾ ਹੈ। ਥਾਂ ਬੜੀ ਰਮਣੀਕ ਤੇ ਨਜ਼ਾਰੇ ਦੀ ਹੈ। ਪਾਰਲੇ ਪਾਸੇ ਸਾਵੇ ਘਾਹ ਦਾ ਮੈਦਾਨ ਨਜ਼ਰੀਂ ਪੈਂਦਾ ਹੈ। ਏਸੇ ਪਾਸੇ ਦੇ ਇਲਾਕੇ ਨੂੰ ਜਿੱਧਰ ਕਿ ਟਿੱਲਾ ਹੈ, ਤਿਮਾਰਪੁਰ ਕਹਿੰਦੇ ਹਨ। ਇੱਥੇ ਕਦੇ ਤੈਮੂਰ ਹਮਲਾ ਆ ਕੇ ਡੇਰੇ ਲਾਏ ਸਨ ਤੇ ਉਸੇ ਦੇ ਨਾਮ ਤੇ ਇਹ ਨਾਮ ਪੈ ਗਿਆ। ਅੱਜ ਸਵੇਰ ਸਾਰ ਇਸ ਟਿੱਲੇ ਦੇ ਉੱਤੇ ਇੱਕ ਸੋਹਣੇ ਬ੍ਰਿਖਸ਼ ਦੇ ਹੇਠੋਂ ਕੀਰਤਨ ਦੀ ਆਵਾਜ਼ ਆ ਰਹੀ ਹੈ। ਗੁਰੂ ਦੇ ਸਵਾਰੇ ਸ੍ਰੀ ਮਰਦਾਨਾ ਜੀ ਕੀਰਤਨ ਕਰ ਰਹੇ ਹਨ ਤੇ ਅਰਸ਼ਾਂ ਦੇ ਵਾਲੀ ਤੇ ਪਿਆਰੇ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੇ ਪ੍ਰੀਤਮ ਦਾ ਜਸ ਕੀਰਤਨ ਸੁਣ ਰਹੇ ਹਨ। ਪਾਣੀਪਤ ਤੋਂ ਤੁਰ ਕੇ ਥਾਈਂ ਠਹਿਰਦੇ, ਭਾਗ ਲਾਉਂਦੇ ਆਪ ਦਿੱਲੀ ਆ ਗਏ। ਇਹ ਥਾਂ ਰਮਣੀਕ ਦੇਖ ਕੇ ਡੇਰਾ ਕਰ ਦਿੱਤਾ। ਨਦੀ ਦੇ ਕਿਨਾਰੇ ਜਿੱਥੇ ਕੁਦਰਤ ਆਪਣਾ ਜਲਵਾ ਦੇ ਰਹੀ ਹੈ, ਥੋੜ੍ਹੀ ਦੂਰ ਤੇ ਲੋਧੀ ਪਾਤਸ਼ਾਹ ਦਾ ਫੀਲ ਖਾਨਾ ਹੈ। ਜਦੋਂ ਕੀਰਤਨ ਦਾ ਭੋਗ ਪੈ ਗਿਆ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਢਾਹੇ ਉੱਤੇ ਨਿੱਤਰੀ ਹੋਈ ਜਮਨਾ ਦੇ ਪ੍ਰਵਾਹ ਦਾ ਦਰਸ਼ਨ ਕਰਨ ਤੇ ਜਲ ਤਰੰਗਾਂ ਦੇ ਕਲੋਲ ਨੂੰ ਦੇਖਣ ਬੈਠ ਗਏ ਤਾਂ ਕੀਰਤਨ ਦਾ ਰਸ ਰੰਗ ਰਤੇ ਕੰਨਾਂ ਵਿੱਚ ਰੋਣੇ ਦੀ ਆਵਾਜ਼ ਆਈ। ਦਰਵੇ ਦਿਲ ਵਾਲੇ, ਪਿਆਰ ਨਾਲ ਸੰਵਾਰੇ ਦਿਲ ਵਾਲੇ, ਕਵਿਤਾ ਨਾਲ ਸੂਖਮ ਭਾਵਾਂ ਦੀ ਪ੍ਰਤੀਤ ਨਾਲ ਨਰਮੇ ਦਿਲ ਵਾਲੇ ਸ੍ਰੀ ਗੁਰੂ ਨਾਨਕ ਦੇਵ ਜੀ ਅੰਦਰ ਇਨਸਾਨੀ ਦਿਲ ਪੀੜਾ ਦੀ ਝਰਨਾਹਟ ਛਿੜ ਪਈ। ਹੇ ਭਗਵੰਤ, ਜਗਤ ਕਿਵੇਂ ਦੁਖੀ ਹੈ, ਜਿੱਧਰ ਦੇਖੋ ਦੁੱਖ ਹੀ ਦੁੱਖ ਹੈ। ਹੇ ਦਾਤਾ, ਆਪਣੇ ਜਗਤ ਤੇ ਆਪ ਮਿਹਰ ਕਰ। ਆਪ ਇਹਨਾਂ ਭਾਵਾਂ ਵਿੱਚ ਅਰਦਾਸ ਮਗਨ ਸਨ ਕਿ ਰੋਣੇ ਕੁਰਲਾਣੇ ਦੀ ਆਵਾਜ਼ ਹੋਰ ਤਿੱਖੀ ਹੋ ਗਈ ਤਾਂ ਆਪ ਨੇ ਮਰਦਾਨੇ ਨੂੰ ਕਿਹਾ, ਜਾ ਭਾਈ, ਦਿਲ ਪੀੜਾ ਦੀ ਸੱਦ ਤੇ ਪਹੁੰਚ, ਕੀਰਤਨੀਏ ਰਸਾਂ ਦੇ ਰਸਿਕ ਕੰਨਾਂ ਨਾਲ ਇਨਸਾਨੀ ਵੈਣਾਂ ਨੂੰ ਵੀ ਸੁਣ ਤੇ ਇਹ ਪਤਾ ਲਿਆ ਕਿ ਕੀ ਗੱਲ ਹੈ, ਜੇ ਕੁਝ ਹੋ ਸਕੇ ਤਾਂ ਮਦਦ ਕਰੀਏ। ਮਰਦਾਨਾ ਗਿਆ ਤੇ ਸਾਰ ਲਿਆਇਆ ਕਿ ਦਾਤਾ, ਜਿਨ੍ਹਾਂ ਫੀਲਬਾਨਾਂ ਦੇ ਸਾਡੀ ਖਾਤਰਦਾਰੀ ਕੀਤੀ ਹੈ, ਉਹਨਾਂ ਦਾ ਹਾਥੀ ਮਰ ਗਿਆ ਹੈ, ਉਹ ਰੋ ਰਹੇ ਹਨ। ਤਦ ਮਿਹਰਾਂ ਦੇ ਸਾਈਂ ਬਨਾਂ ਵਿੱਚ ਬੈਠਣ ਵਾਲੇ, ਪਰ ਇਨਸਾਨੀ ਪੀੜਾ ਨੂੰ ਹਰਨ ਲਈ ਇਨਸਾਨਾਂ ਵਿੱਚ ਆ ਬੈਠਣ ਵਾਲੇ ਦਰਦਾਂ ਵਾਲੇ ਦਰਦੀ ਆ ਉੱਥੇ ਚਲੇ ਗਏ। ਟਿਕਾਣਾ ਨੇੜੇ ਹੀ ਸੀ। ਜਾ ਕੇ ਪੁੱਛਣ ਲੱਗੇ, ਭਾਈ ਪੁਰਖੋ, ਕਿਉਂ ਰੋਂਦੇ ਹੋ? ਮਹਾਵਤ ਨੇ ਕਿਹਾ, ਰੱਬ ਦੇ ਸਵਾਰਿਆ ਦਾਤਿਆ, ਹਾਥੀ ਮਰ ਗਿਆ ਹੈ। ਸ੍ਰੀ ਗੁਰੂ ਨਾਨਕ ਦੇਵ ਜੀ, ਫਿਰ ਹਾਥੀ ਤਾਂ ਪਾਤਸ਼ਾਹ ਦਾ ਹੈ, ਉਸ ਨੂੰ ਧਨ ਦੀ ਪਰਵਾਹ ਨਹੀਂ। ਇੱਕ ਮਰ ਗਿਆ, 10 ਹੋਰ ਖਰੀਦ ਲਏਗਾ। ਤੁਸੀਂ ਕਾਹਨੂੰ ਰੋਂਦੇ ਹੋ? ਮਹਾਵਤ: ਪਾਤਸ਼ਾਹ, ਇੱਕ ਰੋਣਾ ਤਾਂ ਇਹ ਹੈ ਕਿ ਇਸ ਦੇ ਮਰਨੇ ਦਾ ਗੁੱਸਾ ਸਾਡੇ ਤੇ ਨਾ ਟੁੱਟ ਪਵੇ ਕਿ ਤੁਸਾਂ ਦੀ ਕਿਸੇ ਗਾਫਲੀ ਕਰਕੇ ਮਰਿਆ ਹੈ। ਦੂਸਰੇ, ਉਪਜੀਵਕਾ ਬਣੀ ਹੋਈ ਸੀ ਕਿ ਅੱਜ ਹੀ ਅਸੀਂ ਬੇਰੁਜ਼ਗਾਰ ਹੋ ਜਾਵਾਂਗੇ। ਫਿਰ ਜਦੋਂ ਹੋਰ ਹਾਥੀ ਆਊ, ਕੀ ਪਤਾ ਸਾਨੂੰ ਰੱਖਿਆ ਜਾਊ ਕਿ ਕੋਈ ਹੋਰ ਥਾਂ ਆ ਮੱਲੂ। ਸਾਡੀ ਰੋਜ਼ੀ ਬੜੀ ਮੁਸ਼ਕਲ ਹੈ। ਹਾਥੀ ਜਣੇ ਖਣੇ ਪਾਸ ਨਹੀਂ ਹੁੰਦੇ। ਪਾਤਸ਼ਾਹ, ਰਾਜੇ ਹੀ ਹਾਥੀ ਰੱਖਦੇ ਹਨ। ਉਹਨਾਂ ਦੀਆਂ ਨੌਕਰੀਆਂ ਬਹੁਤ ਔਖੀਆਂ ਲੱਭਦੀਆਂ ਹਨ। ਇਹ ਤਾਂ ਆਪਣੀ ਕਥਾ ਸੁਣਾ ਰਿਹਾ ਸੀ ਕਿ ਟੱਬਰ ਨਾਲ ਵਿਲਕੀ ਜਾਂਦਾ ਸੀ, ਜਿਸ ਨਾਲ ਦਿਆਲ ਮੂਰਤੀ ਦਾ ਦਿਲ ਹੋਰ ਦਰਵੀ ਜਾਂਦਾ ਸੀ। ਤਦ ਆਪ ਨੇ ਫਰਮਾਇਆ, ਬੱਚਿਓ, ਬੀਬੀਓ, ਚੁੱਪ ਕਰੋ ਤੇ ਮੇਰੀ ਗੱਲ ਸੁਣੋ। ਜੇ ਭਲਾ ਹਾਥੀ ਜੀ ਪਵੇ ਤਾਂ ਤੁਸੀਂ ਨਾ ਰੋਵੋ। ਉਹਨਾਂ ਨੇ ਚੁੱਪ ਧਾਰ ਗੱਲ ਸੁਣੀ ਤੇ ਆਖਿਆ, ਜੀ ਫਿਰ ਤਾਂ ਹੱਸੀਏ, ਸੁਖੀ ਹੋਈਏ, ਪਰ ਫਕੀਰ ਸਾਈਂ, ਮੋਏ ਕਦ ਜੀਵੇ ਹਨ? ਤਦ ਆਪ ਦੇ ਨੈਣ ਉੱਚੇ ਹੋ ਗਏ ਤੇ ਇਲਾਹੀ ਗਲੇ ਤੇ ਨਾਦ ਹੋਇਆ। ਸਬਦ ਮਰੇ ਤਾ ਮਰ ਮਰ ਭੋਖ ਕਿਸ ਪੈ ਜਾਉ, ਜਿਸ ਕੇ ਡਰ ਕੇ ਭਾਗੀਏ ਅੰਮ੍ਰਿਤ ਤਾ ਕੋ ਨਾਉ। ਮਾਰ ਰਾਖ ਇੱਕ ਤੂੰ ਬੀਜੇ ਨਾਹੀ ਥਾਉ, ਮਾਰ ਰਾਖ ਇੱਕ ਤੂੰ ਬੀਜੇ ਨਾਹੀ ਥਾਉ, ਬਾਰ-ਬਾਰ ਗਾ ਰਹੇ ਹਨ ਤੇ ਨੈਣ ਮਿਟਦੇ ਜਾਂਦੇ ਹਨ। ਮਹਾਵਤ ਤੇ ਉਸ ਦਾ ਪਰਿਵਾਰ ਤੇ ਹੋਰ ਮਹਾਵਤ ਲੋਕ ਖੜ੍ਹੇ ਦੇਖ ਰਹੇ ਹਨ। ਭੈ ਛਾ ਰਿਹਾ ਹੈ। ਚੁੱਪ ਤੇ ਅੱਲਾ ਵਾਲੇ ਵੱਲ ਸਾਰ ਤੱਕ ਰਹੇ ਹਨ। ਗਰੀਬ ਲੋਕਾਂ ਵਿੱਚ ਵਿਸ਼ਵਾਸ ਵਧੇਰੇ ਹੁੰਦਾ ਹੈ। ਵਿਸ਼ਵਾਸ ਦੇ ਬੜੇ ਭਾਰ ਹੁੰਦੇ ਹਨ। ਉਡੀਕ ਰਹੇ ਹਨ ਕਿ ਸੰਤ ਹਨ, ਫਕੀਰ ਹਨ, ਖ਼ਬਰੇ ਰੇਖ ਵਿੱਚ ਮੇਖ ਮਾਰ ਹੀ ਦੇਣ। ਥੋੜ੍ਹੀ ਦੇਰ ਬਾਅਦ ਨੈਣ ਖੁੱਲ੍ਹੇ, ਜਗਤ ਪੀੜਾ ਦੇ ਪਸੀਜੇ ਨੈਣ ਜਗਤ ਪਿਆਰ ਨਾਲ ਸੇਜਲ ਹੋ ਰਹੇ ਸਨ। ਉਹ ਸੇਜਲ ਨੈਣ ਦੁਖਿਆਰੀਆਂ ਵੱਲ ਤੱਕੇ ਤੇ ਸੋਹਣਾ ਰਸਨਾ ਨੇ ਬਚਨ ਕੀਤਾ, ਜਾਏ ਕਰ ਇਸ ਦੇ ਮੂੰਹ ਉੱਪਰ ਹੱਥ ਫੇਰ, ਵਾਹਿਗੁਰੂ ਆਖ। ਤਦ ਆਗਿਆ ਮੰਨ ਕੇ ਹਾਥੀ ਦੇ ਮੂੰਹ ਪਰ ਮਹਾਵਤ ਨੇ ਹੱਥ ਫੇਰਿਆ ਤੇ ਮੂੰਹ ਕਿਹਾ, ਵਾਹਿਗੁਰੂ, ਵਾਹਿਗੁਰੂ। ਦੇ ਪਿਆਰੇ ਤੱਕ ਰਹੇ ਸਨ ਕਿ ਹਾਥੀ ਨੂੰ ਵਾਹਿਗੁਰੂ ਕੌਤਕਹਾਰ ਖੇਲ ਕਰ ਰਿਹਾ ਸੀ। ਹਾਥੀ ਵਾਹਿਗੁਰੂ ਦੀ ਜੀਵਨ ਸ਼ਕਤੀ ਦੀ ਰੌ ਨਾਲ ਹਿੱਲ ਪਿਆ, ਆਕੜ ਲਿੱਤੀ ਤੇ ਨਿੱਕੇ ਨਿੱਕੇ ਨੈਣ ਖੋਲ੍ਹ ਕੇ ਵੱਡੇ ਵਧੇ ਸਰੀਰ ਨੂੰ ਲੈ ਕੇ ਕੰਬਦਾ ਕੰਬਦਾ ਉੱਠ ਖੜ੍ਹਾ ਹੋਇਆ। ਕੰਨ ਪੱਕਿਆਂ ਵਾਂਗ ਹਿਲਾਇਓ, ਸੁੰਡੀ ਉੱਚੀ ਨੀਵੀਂ ਕੀਤੀ, ਸੁੰਡ ਦਾ ਮੂੰਹ ਖੋਲ੍ਹਿਆ ਤੇ ਨਿੱਕੇ ਨੈਣਾਂ ਨਾਲ ਪ੍ਰਾਣ ਦਾਤਾ ਜੀ ਵੱਲ ਤੱਕਿਆ। ਹਾਂ ਭਾਈ, ਮਨੁੱਖਾਂ ਦੇ ਰਿਜ਼ਕ ਦਾਤਾ ਹਾਥੀ, ਤੈਨੂੰ ਇਸ ਕਰਕੇ ਖੜ੍ਹਾ ਕਰ ਦਿੱਤਾ ਨੇ ਜੋ ਤੂੰ ਜੀਵਾਂ ਦਾ ਰਿਜ਼ਕ ਦਾਤਾ ਹੈ। ਹਾਥੀ ਜੀ ਪਿਆ।
ਇਹ ਖਬਰ ਬਨ ਅਗਨੀ ਦੀ ਤਰ੍ਹਾਂ ਉੱਡ ਖਲੀ ਹੋਈ। ਪਾਤਸ਼ਾਹ ਨੂੰ ਇਤਲਾਹ ਪਹੁੰਚ ਚੁੱਕੀ ਸੀ ਕਿ ਆਪ ਦਾ ਮਨ ਪਿਆਰਾ ਹਾਥੀ ਮਰ ਗਿਆ ਹੈ। ਹਾਥੀਆਂ ਦੇ ਇਲਾਜ ਕਰਨ ਵਾਲੇ ਦੀ ਅਰਜ਼ ਵੀ ਕਿ ਕਿਸ ਕਾਰਨ ਮਰਿਆ ਹੈ, ਅੱਪੜ ਗਈ ਸੀ ਕਿ ਅਚਾਨਕ ਖਬਰ ਪਹੁੰਚੀ ਕਿ ਹਾਥੀ ਇੱਕ ਅਨੋਖੇ ਫਕੀਰ ਸਾਈਂ ਅੱਲਾ ਦੇ ਦਰਵੇਸ਼ ਨੇ ਜਿਵਾ ਦਿੱਤਾ ਹੈ। ਉਸ ਵੇਲੇ ਅਹਿਦੀਏ ਘੱਲੇ ਗਏ ਜੋ ਕਿ ਖਬਰ ਲੈ ਕੇ ਆਏ ਕਿ ਗੱਲ ਸੱਚ ਹੈ। ਹਾਥੀਆਂ ਦੇ ਸਲੋਤਰੀ ਨੇ ਵੀ ਜਾ ਕੇ ਡਿੱਠਾ ਤੇ ਆ ਕੇ ਦੱਸਿਆ ਕਿ ਪਾਤਸ਼ਾਹ, ਗੱਲ ਸੱਚ ਹੈ, ਹਾਥੀ ਜੀ ਪਿਆ ਹੈ। ਅਚੰਭਾ ਤੇ ਹੋਰ ਅਚੰਭਾ ਹੋ ਕੇ ਪਾਤਸ਼ਾਹ ਉੱਠ ਟੁਰਿਆ। ਉਹ ਲੋਧੀ ਪਠਾਣ ਪਾਤਸ਼ਾਹ ਜਿਸ ਹੱਥੋਂ ਅਨੇਕਾਂ ਹਿੰਦੂ ਕਸ਼ਟ ਪਾ ਚੁੱਕੇ ਸੀ, ਫਕੀਰ ਦੁੱਖ ਚੁੱਕੇ ਸੀ, ਆਪ ਆਇਆ ਤੇ ਆ ਕੇ ਹਾਥੀ ਡਿੱਠਿਆ ਜਿਉਂਦਾ ਹੈ। ਤਸੱਲੀ ਕੀਤੀ ਕਿ ਠੀਕ ਮਰ ਗਿਆ ਸੀ। ਤਦ ਗੁਰੂ ਨਾਨਕ ਜੀ ਪਾਸ ਆਇਆ ਤੇ ਤਸਲੀਮ ਕਰਕੇ ਆਖਣ ਲੱਗਾ, ਐ ਦਰਵੇਸ਼, ਇਹ ਹਾਥੀ ਤੁਸਾਂ ਜਿਵਾਇਆ ਹੈ? ਤਦ ਸ੍ਰੀ ਗੁਰੂ ਨਾਨਕ ਜੀ ਨੇ ਆਖਿਆ, ਹੇ ਮਨੁੱਖਾਂ ਦੇ ਰਾਜਾ, ਮਾਰਨ ਜਿਵਾਉਣ ਵਾਲਾ ਤਾਂ ਆਪ ਸਾਹਿਬ ਹੈ ਆਪ। ਦੁਆ ਫਕੀਰਾਂ, ਰਹਿਮ ਅੱਲਾ ਹੈ। ਪਾਤਸ਼ਾਹ ਫਕੀਰ ਸਾਈਂ ਗੱਲ ਸਮਝੇ ਨਹੀਂ ਪਈ ਤਾਂ ਆਪ ਬੋਲੇ, ਮਾਰਨਾ ਤੇ ਜਿਵਾਉਣ ਵਾਲਾ ਸਾਹਿਬ ਦਾ ਆਪਣਾ ਕੰਮ ਹੈ, ਹੋਰ ਕਿਸੇ ਦਾ ਨਹੀਂ। ਫਕੀਰ ਪਾਸ ਦੁਆ ਹੈ, ਨੇਕ ਕੰਮ ਲਈ ਦੁਆ ਕਰਨੀ ਫਕੀਰ ਕੋਲੋਂ ਕਿਸੇ ਵੇਲੇ ਹੋ ਆਉਂਦੀ ਹੈ। ਉਹ ਸੁਣਨ ਵਾਲਾ ਰੱਬ ਸੁਣ ਲੈਂਦਾ ਹੈ, ਜੋ ਚਾਹੇ ਤਾਂ ਰਹਿਮ ਵੀ ਫਰਮਾ ਦਿੰਦਾ ਹੈ। ਦੁਆ ਫਕੀਰ ਦੀ ਤਾਂ ਦੁਆ ਹੀ ਹੁੰਦੀ ਹੈ, ਰਹਿਮ ਫਿਰ ਅੱਲਾ ਦੇ ਹੱਥ ਹੈ। ਤਦ ਪਾਤਸ਼ਾਹ ਹੈਰਾਨ ਹੋ ਕੇ ਆਖਣ ਲੱਗਾ, ਜੇ ਤੁਸਾਂ ਦੁਆ ਕਰੋ ਤਾਂ ਇਹ ਫਿਰ ਮਰ ਵੀ ਜਾਏ, ਮਾਰੋ ਤਾਂ? ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਮੁਸਕਰਾਏ, ਫਿਰ ਨੈਣ ਗੰਭੀਰ ਹੋ ਗਏ, ਮੱਥੇ ਤੇ ਵੱਟ ਜਿਹਾ ਪਿਆ ਤੇ ਫਿਰ ਉੱਪਰ ਅਰਸ਼ਾਂ ਵੱਲ ਤੱਕੇ ਤੇ ਬੋਲੇ, ਮਾਰੇ ਜਿਵਾਏ ਸੋਈ, ਨਾਨਕ ਏਕਸ ਬਿਨ ਅਵਰ ਨ ਕੋਈ। ਇਹ ਕਹਿੰਦੇ ਗਏ, ਹਾਥੀ ਥਿੜਕਦਾ ਨੀਵਾਂ ਹੁੰਦਾ ਲੰਮਾ ਪੈ ਗਿਆ। ਲੰਮੇ ਲੰਮੇ ਸਾਹ ਆਏ, ਨੈਣ ਤ੍ਰਹਿ ਲੈ ਕੇ ਮਿਟ ਗਏ ਤੇ ਹਾਥੀ ਸਿਆਂ ਵਰ੍ਹਿਆਂ ਦਾ ਹੋ ਗਿਆ। ਇਹ ਦੇਖ ਕੇ ਪਾਤਸ਼ਾਹ ਤੇ ਉਸ ਦੇ ਨਾਲ ਆਏ ਦੰਗ ਰਹਿ ਗਏ। ਕੁਝ ਸਹਿਮੇ, ਕੁਝ ਚੁੱਪ ਛਾਈ। ਪਰ ਫਿਰ ਪਾਤਸ਼ਾਹ ਨੂੰ ਗੱਲ ਫੁਰੀ ਤੇ ਕਹਿਣ ਲੱਗਾ, ਹੁਣ ਜਿਵਾਲ ਦੇ। ਤਦ ਸ੍ਰੀ ਗੁਰੂ ਨਾਨਕ ਜੀ ਹੱਸੇ ਤੇ ਕਹਿਣ ਲੱਗੇ, ਮਨੁੱਖਾਂ ਦੇ ਹੁਕਮ ਕਰਨ ਵਾਲੇ, ਹੁਣ ਇਹ ਉੱਠਣ ਤੇ ਰਿਹਾ। ਇਹ ਖੇਲ ਨਹੀਂ ਸੀ, ਫਕੀਰ ਦੀ ਦੁਆ ਤੇ ਇਸ ਦਾ ਰਹਿਮ ਅੱਲਾ ਸੀ, ਜਿੱਥੇ ਅਦਬ ਲੋੜੀਂਦਾ ਹੈ। ਤਦ ਪਾਤਸ਼ਾਹ ਨੇ ਆਖਿਆ, ਕਾਰਨ ਕੀ ਹੈ? ਤਦ ਸ੍ਰੀ ਗੁਰੂ ਜੀ ਬੋਲੇ, ਸੁਣੋ ਪਾਤਸ਼ਾਹ, ਲੋਹਾ ਲੋਹਾ ਹੈ, ਅੱਗ ਨਹੀਂ ਹੈ। ਅੱਗ ਵਿੱਚ ਪਾਓ ਤਾਂ ਲਾਲ ਅੰਗਾਰਾ ਹੋ ਜਾਂਦਾ ਹੈ। ਇਹ ਰੱਤੀ ਭਰ ਹੱਥ ਤੇ ਸਾੜੇ ਬਿਨਾਂ ਨਹੀਂ ਟਿਕ ਸਕਦਾ, ਪਰ ਅੱਗ ਦਾ ਅੰਗਿਆਰ ਕੋਈ ਬਿੰਦ ਛਿਨ ਹੱਥ ਤੇ ਟਿਕ ਜਾਂਦਾ ਹੈ। ਤਿਉਂ ਰੱਬ ਦੇ ਰੰਗ ਵਿੱਚ ਲਾਲ ਹੋਏ ਰੱਬ ਦੀ ਸੱਟ ਉਠਾ ਲੈਣ ਪਰ ਉਹਨਾਂ ਦੀ ਸੱਟ ਉੱਠਣੋਂ ਰਹੀ। ਭਾਵ ਇਹ ਸੀ ਕਿ ਫਕੀਰ ਰੱਬ ਦਾ ਪਿਆਰਾ ਬੰਦਾ ਹੈ, ਪਰ ਦਿਨ ਰਾਤ ਰੱਬ ਦੀ ਯਾਦ ਵਿੱਚ ਰਹਿਣ ਕਰਕੇ ਅੱਗ ਵਿੱਚ ਪਏ ਲੋਹੇ ਵਾਂਗੂ ਅਲੂਹੀਅਤ ਨਾਲ ਉਹ ਰੱਬ ਰੂਪ ਹੋ ਜਾਂਦਾ ਹੈ। ਉਸ ਤੋਂ ਫੇਰ ਉਹ ਗੱਲ ਹੋ ਆਉਂਦੀ ਹੈ ਜੋ ਉਹ ਰੱਬੀਅਤ ਨਾਲ ਜੁੜਿਆ ਚਾਹੁੰਦਾ ਹੈ ਕਿ ਕੀ ਹੋਵੇ। ਤਦ ਪਾਤਸ਼ਾਹ ਦੇ ਨਾਲ ਜੋ ਨਿਜ਼ਾਮ ਨਾਮ ਫਕੀਰ ਸੀ, ਉਹ ਸਮਝ ਗਿਆ ਕਿ ਪਾਤਸ਼ਾਹ ਨੂੰ ਕਹਿਣ ਲੱਗਾ, ਦਰਵੇਸ਼ ਕਮਾਲ ਹੈ, ਠੀਕ ਆਖਦਾ ਹੈ। ਰੱਬ ਆਪਣੇ ਪਿਆਰ ਵਿੱਚ ਆਪਣੇ ਪਿਆਰੇ ਦੀ ਗੱਲ ਮੰਨ ਲੈਂਦਾ ਹੈ ਤੇ ਮਿਹਰ ਕਰ ਦਿੰਦਾ ਹੈ, ਪਰ ਪਿਆਰੇ ਦੀ ਕੀਤੀ ਨੂੰ ਉਸ ਦਾ ਬਿਰਦ ਹੈ, ਉਹ ਨਹੀਂ ਪਲਟਾਉਂਦਾ। ਉਹ ਪਾਤਸ਼ਾਹ ਜੋ ਅਤ ਕਰੜਾ ਸੀ, ਹੁਣ ਨਰਮ ਹੋਇਆ ਸੀ। ਆਖਣ ਲੱਗਾ, ਹੇ ਦਰਵੇਸ਼, ਕੁਛ ਕਬੂਲ ਕਰ। ਤਾਂ ਗੁਰੂ ਜੀ ਕਿਹਾ, ਸਾਨੂੰ ਇੱਕ ਰੱਬ ਦੀ ਮੰਗ ਹੈ, ਉਸ ਦੀ ਭੁੱਖ ਹੈ, ਉਸ ਦੀ ਲੋੜ ਹੈ, ਹੋਰ ਭੁੱਖਾਂ ਮਰ ਗਈਆਂ ਹਨ। ਤਲਬ ਹੋਰ ਕੋਈ ਨਹੀਂ, ਇੱਕ ਮੌਲਾ ਦੇ ਦੀਦਾਰ ਦੀ ਤਲਬ ਹੈ। ਪਾਤਸ਼ਾਹ ਨੇ ਤਦ ਸਮਝ ਲਿਆ ਕਿ ਇਹ ਪੂਰਨ ਫਕੀਰ ਹੈ, ਜੋ ਫਕੀਰਾਂ ਵਿੱਚ ਦੇਖਣਾ ਚਾਹੁੰਦਾ ਹੈ। ਡਿੱਠਾ ਤੇ ਤਸਲੀਮ ਕਰਕੇ ਚਲਾ ਗਿਆ ਤੇ ਗੁਰੂ ਨਾਨਕ ਜੀ ਉੱਥੋਂ ਰਵਾਨਾ ਹੋ ਗਏ।